Hello friends, welcome to my YouTube channel. ਮੈਂ ਹਾਂ Divya Sharma. ਅੱਜ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਜਿਨ੍ਹਾਂ ਦੇ ਜੋੜਾਂ ਦੇ ਵਿੱਚ ਬਹੁਤ ਦਰਦ ਹੁੰਦਾ ਹੈ ਜਾਂ ਫਿਰ ਕਮਰ ਦਰਦ ਬਹੁਤ ਜ਼ਿਆਦਾ ਹੁੰਦਾ ਹੈ ਜਾਂ ਫਿਰ ਆਪਦੀ ਅੱਖਾਂ ਦੀ ਰੋਸ਼ਨੀ ਵਧਾਉਣਾ ਚਾਹੁੰਦੇ ਨੇ, ਤਾਂ ਤਿੰਨ ਤੇਲਾਂ ਨੂੰ ਮਿਲਾ ਕੇ ਆਪਾਂ ਇੱਕ ਤੇਲ ਤਿਆਰ ਕਰਨਾ ਹੈ। ਅਗਰ ਉਹ ਨਾਭੀ ਦੇ ਵਿੱਚ ਲਗਾਇਆ ਜਾਏ ਤਾਂ ਇਹ ਤਿੰਨੋਂ ਹੀ ਰੋਗ ਦੂਰ ਹੁੰਦੇ ਨੇ, ਯਾਨੀ ਜੋੜਾਂ ਦਾ ਦਰਦ ਦੂਰ ਹੁੰਦਾ ਹੈ, ਕਮਰ ਦਰਦ ਦੂਰ ਹੁੰਦਾ ਹੈ ਤੇ ਅੱਖਾਂ ਦੀ ਰੋਸ਼ਨੀ ਵੱਧਦੀ ਹੈ। ਤੇ ਬਿਨਾਂ ਤੁਹਾਡਾ ਟਾਈਮ ਵੇਸਟ ਕੀਤੇ ਆਪਾਂ ਸਟਾਰਟ ਕਰਦੇ ਹਾਂ ਇਸ ਵੀਡੀਓ ਨੂੰ ਕਿ ਉਹ ਤਿੰਨ ਤੇਲ ਕਿਹੜੇ ਨੇ। ਉਸ ਤੋਂ ਪਹਿਲਾਂ ਇੱਕ ਚੀਜ਼ ਜ਼ਰੂਰ ਦੱਸਣਾ ਚਾਹੂੰਗੀ ਕਿ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਬਿਨਾਂ ਮੈਡੀਸਿਨ ਤੋਂ ਤੰਦਰੁਸਤ ਰਹਿਣ, ਨਿਰੋਗ ਰਹਿਣ ਤੇ ਤੁਹਾਡੀ ਪ੍ਰੈਗਨੈਂਸੀ ਲਾਈਫ ਵੀ ਸੇਫ ਰਵੇ, ਤੇ ਤੁਸੀਂ ਮੇਰਾ ਚੈਨਲ ਇੰਡੀਅਨ ਮੋਮਕਮ ਜ਼ਰੂਰ ਵਿਜ਼ਿਟ ਕਰੋ, ਜਿਹਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ। ਹੁਣ ਆਪਾਂ ਸਟਾਰਟ ਕਰਦੇ ਹਾਂ ਵੀਡੀਓ ਨੂੰ ਤੇ ਉਹਦੇ ਵਿੱਚ ਆਪਾਂ ਨੂੰ ਤਿੰਨ ਤੇਲਾਂ ਦੀ ਜ਼ਰੂਰਤ ਹੈ ਤੇ ਇਕੁਅਲ ਕੁਆਂਟੀਟੀ 'ਚ ਲੈਣੇ ਆ, ਯਾਨੀ ਬਰਾਬਰ ਮਾਤਰਾ 'ਚ ਆਪਾਂ ਲੈਣੇ ਆ। ਤੁਸੀਂ ਲੈਣਾ ਇੱਕ ਚਮਚ mustard oil, pure mustard oil, ਕੋਈ ਗਰਮ ਕੀਤਾ ਹੋਇਆ ਨਹੀਂ ਲੈਣਾ। ਇਸ ਤੋਂ ਇਲਾਵਾ ਤੁਸੀਂ ਇੱਕ ਚਮਚ ਕੋਕੋਨਟ ਆਇਲ ਲੈਣਾ, ਨਾਰੀਅਲ ਦਾ ਤੇਲ ਲੈਣਾ ਤੇ ਇੱਕ ਚਮਚ ਹੀ ਬਦਾਮ ਰੋਗਨ ਲੈਣਾ ਹੈ। ਹੇਅਰ ਆਇਲ ਬਦਾਮ ਰੋਗਨ ਨਹੀਂ ਲੈਣਾ, ਸਹੀ ਬਦਾਮ ਰੋਗਨ ਹੀ ਲੈਣਾ ਹੈ, ਵਾਲਾਂ ਤੇ ਲਗਾਉਣ ਵਾਲਾ ਨਹੀਂ ਲੈਣਾ। ਇਹਨਾਂ ਤਿੰਨਾਂ ਨੂੰ ਇਕੁਅਲ ਕੁਆਂਟੀਟੀ 'ਚ, ਯਾਨੀ ਤੁਸੀਂ ਇੱਕ ਇੱਕ ਚਮਚ ਸਟੋਰ ਕਰਕੇ ਰੱਖ ਸਕਦੇ ਹੋ, ਦੋ ਦੋ ਚਮਚ ਵੀ ਸਟੋਰ ਕਰਕੇ ਰੱਖ ਸਕਦੇ ਹੋ। ਆਪਾਂ ਤਿੰਨਾਂ ਨੂੰ ਇਕੁਅਲ ਕੁਆਂਟੀਟੀ 'ਚ ਲੈ ਕੇ ਮਿਕਸ ਕਰ ਲੈਣਾ ਹੈ ਤੇ ਰਾਤ ਨੂੰ ਸੌਣ ਲੱਗਿਆਂ ਇੱਕ ਡ੍ਰੌਪ ਨਾਭੀ ਦੇ ਵਿੱਚ ਪਾ ਕੇ ਸੋ ਜਾਣੀ ਹੈ। ਕੁਝ ਦਿਨ ਤੁਸੀਂ ਐਵੇਂ ਕਰੋਗੇ, ਤੁਹਾਨੂੰ ਇਹਦੇ ਰਿਜ਼ਲਟ ਮਿਲਣਗੇ। ਜਿਨ੍ਹਾਂ ਦੇ ਹੱਡੀਆਂ ਦੀ ਗਰੀਸ ਖਤਮ ਹੋ ਗਈ ਹੈ, ਗੋਡੇ ਬੜੇ ਦਰਦ ਹੁੰਦੇ ਨੇ, ਜੋੜ ਬਹੁਤ ਦਰਦ ਹੁੰਦੇ ਨੇ, ਕਮਰ ਦਰਦ ਹੁੰਦੀ ਹੈ, ਬੈਠਣ ਉੱਠਣ 'ਚ ਤਕਲੀਫ ਹੁੰਦੀ ਹੈ, ਤੁਸੀਂ ਇਹਦੇ 'ਚ ਰਿਲੀਫ ਫੀਲ ਕਰੋਗੇ। ਇਸ ਦੇ ਨਾਲ ਨਾਲ ਜਿਨ੍ਹਾਂ ਦੀ ਅੱਖਾਂ ਦੀ ਰੋਸ਼ਨੀ ਕਮਜ਼ੋਰ ਹੈ, ਇਹ ਫਾਰਮੂਲਾ ਉਹਨਾਂ ਵਾਸਤੇ ਵੀ ਬਹੁਤ ਜ਼ਿਆਦਾ ਫਾਇਦੇਮੰਦ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤੁਹਾਡੇ ਕੰਮ ਦੀ ਹੈ, ਤਾਂ ਲਾਈਕ ਜ਼ਰੂਰ ਕਰਿਆ ਜੇ ਤੇ ਆਪਦੇ ਫਰੈਂਡਸ ਦੇ ਨਾਲ ਜ਼ਰੂਰ ਸ਼ੇਅਰ ਕਰਿਆ ਜੇ। ਤੁਸੀਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਤੇ ਜ਼ਰੂਰ ਪ੍ਰੈਸ ਕਰ ਲਓ ਤਾਂ ਕਿ ਮੇਰੀ ਆਉਣ ਵਾਲੀ ਨਵੀਂ ਵੀਡੀਓਜ਼ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਨਾਲ, ਉਦ ਤੱਕ ਵਾਸਤੇ ਗੁੱਡ ਬਾਏ।